ਕੀ ਹੈ ਜੀ ਆਪਣਾ?
ਕਿਸ਼ਨ ਲਾਲ ਜੀ।
ਕੀ ਗੱਲ ਹੋਈ ਹੈ ਜਿਹੜਾ ਤੁਹਾਨੂੰ ਮੀਡੀਆ ਅੱਗੇ ਆਉਣਾ ਪਿਆ?
ਇਹ ਬਾਊ ਜੀ, ਆਪਣਾ ਸਾਨੂੰ ਦਿੱਕਤ ਇਹ ਆ ਵੀ ਅਸੀਂ ਮਿਹਨਤ ਕਰਨ ਵਾਲੇ ਬੰਦੇ ਹਾਂ ਅਤੇ ਸਾਡੇ ਡੰਗਰ ਸਵੇਰ ਦੇ ਅੱਜ ਭੁੱਖੇ ਆ ਅਤੇ ਆਪਣਾ ਕੀ ਕਹਿੰਦੇ ਵੀ ਸਾਡੀ ਅੱਗੇ ਨਾ ਤੂੜੀ ਆ ਰਹੀ ਆ, ਨਾ ਪੱਠੇ ਆ ਰਹੇ ਆ ਅੱਗੇ ਡੰਗਰਾਂ ਦੇ ਖਾਣ ਵਾਸਤੇ। ਅਤੇ ਪਰੇਸ਼ਾਨੀ ਇਹ ਆ ਰਹੀ ਆ ਵੀ ਗਲੀ ਯਾਨੀ ਕਿ ਬੰਦ ਵਰਗੀ ਆ, ਦੋਵੇਂ ਪਾਸੇ ਟੈਂਕਰ ਖਿਲਾਰੇ ਆ ਅਤੇ ਬਾਕੀ ਸਾਈਡਾਂ 'ਤੇ ਥੜੀਆਂ ਬਣਾਤੀਆਂ ਅਤੇ ਸਾਡੇ ਇਹ ਉਹਨਾਂ ਨੇ ਆ ਜਿਹੜੇ ਸਾਡੇ ਗ- ਪੜੋਸੀ ਆ ਜੀ,
ਕੀ ਪਰੇਸ਼ਾਨੀ ਕੀ ਆ ਰਹੀ ਹੈ? ਕਿਹਨਾਂ ਵੱਲੋਂ ਟੈਂਕਰ ਖਿਲਾਰੇ ਗਏ?
ਕੀ ਨਾਮ ਕੀ ਉਹਨਾਂ ਦਾ?
ਗੁਆਂਢੀ ਗੁਆਂਢੀ ਆ ਜੀ, ਨਾ ਮਹਿੰਦਰਪਾਲ।
ਨਾਮ ਕੀ ਹੈ?
ਅੱਛਾ ਜੀ।
ਅੱਛਾ ਜੀ।
ਹਾਂ, ਅਤੇ ਇਹਨਾਂ ਵੱਲੋਂ ਸਾਨੂੰ ਬਸ ਇਹੀ ਸ਼ਿਕਾਇਤ ਆ, ਸਾਨੂੰ ਬੇਨਤੀ ਇਹੀ ਆ ਵੀ ਇਹ ਯਾਨੀ ਕਿ ਟੈਂਕਰ ਰਾਹ 'ਚ ਨਾ ਖਿਲਾਰਨ। ਬਾਕੀ ਆ ਜਿਹੜੇ ਜੋ ਵੀ ਰੋੜਾ ਵੱਟਾ ਸੜਕ ਦੇ ਵਿੱਚ ਆ, ਇਹਦੀ ਸਫਾਈ ਹੋ ਜੇ ਜੀ। ਅਤੇ ਆਪਣਾ ਜਿਹੜੀਆਂ ਥੜੀਆਂ ਬਣਾਈਆਂ ਬਣਾਈਆਂ ਗਈਆਂ, ਦੋ ਫੁੱਟ ਪਹਿਲਾਂ ਹੀ ਜਿਹੜੀ ਸੜਕ ਆ ਉਹ ਇਹਨਾਂ ਨੇ ਅੰਦਰ ਕਵਰ ਕਰ ਲਈ ਹੈ ਜੀ, ਬਿਲਡਿੰਗ ਬਣਾਈ ਹੈ ਜਿਹੜੀ। ਅਤੇ ਹੁਣ ਜਿਹੜੀ ਸੜਕ ਹੈਗੀ ਆ, ਸਾਡੀ ਬੇਨਤੀ ਇਹੀ ਆ ਵੀ ਇਹ ਸਾਫ਼ ਸੁਥਰੀ ਰਹੇ ਤਾਂ ਅਸੀਂ ਅੱਗੇ ਮਿਹਨਤ ਕਰਕੇ ਰੋਟੀ ਖਾ ਸਕੀਏ। ਸਾਡੇ ਡੰਗਰ ਭੁੱਖੇ ਜਿਹੜੇ ਰਹਿ ਰਹਿਣ ਡਏ ਆ ਉਹਨਾਂ।
ਤੁਸੀਂ ਉਹਨਾਂ ਨਾਲ ਗੱਲ ਕੀਤੀ ਕਦੀ ਜਾ ਕੇ ਆਪ?
ਅਸੀਂ ਸਵੇਰੇ ਗੱਲ ਜੇ ਕੀਤੀ ਜੀ, ਬਾਊ ਜੀ ਟੈਂਕਰ ਹਟਾ ਲਓ ਆਪਣੇ ਜੀ, ਹੱਥ ਜੋੜੇ ਆ, ਉਹ ਕਹਿੰਦੇ ਹਟਣੇ ਹੀ ਨਹੀਂ ਇੱਥੋਂ ਜੀ, ਹਟਾਣੇ ਹੀ ਨਹੀਂ ਅਸੀਂ ਇੱਥੋਂ।
ਅੱਛਾ ਜੀ। ਹੂੰ। ਨਹੀਂ, ਜਿਹੜੀ ਤੁਸੀਂ ਕੰਧ ਕਹਿ ਰਹੇ ਹੋ, ਉਹ ਕੰਧ ਕਿੱਥੇ ਬਣਾਈ ਹੈ? ਕਿ ਬਿਲਡਿੰਗ ਬਣਾਈ ਹੈ ਕੋਈ ਜਾਂ ਕਿਵੇਂ ਥੜੀ ਬਣਾਈ ਹੈ?
ਹਾਂ, ਨਹੀਂ, ਬਿਲਡਿੰਗ ਬਣਾਈ, ਬਿਲਡਿੰਗ 'ਚ ਵੀ ਦੋ ਫੁੱਟ ਜਿਹੜੀ ਇਹਨਾਂ ਨੇ ਕਵਰ ਕਰ ਲਈ ਹੈ ਗਲੀ।
ਤੁਹਾਡੇ ਕਹਿਣ ਦਾ ਮਤਲਬ ਜਿੰਨੀ ਰਜਿਸਟਰੀ ਹੈ ਉਸ ਤੋਂ ਦੋ ਫੁੱਟ ਅੱਗੇ ਲੈ ਕੇ ਆਏ ਆ।
ਹਾਂ ਹਾਂਜੀ, ਅੱਗੇ ਲੈ ਗਏ ਆ ਅਤੇ ਹੁਣ
ਤੁਹਾਡੇ ਕੋਲ ਉਸ ਚੀਜ਼ ਦਾ ਸਬੂਤ ਹੈ ਕੋਈ?
ਸਬੂਤ ਰਜਿਸਟਰੀ ਆ, ਇਹਨਾਂ ਇਹਨਾਂ ਪਲਾਟਾਂ ਦੀ ਰਜਿਸਟਰੀ ਅਸੀਂ ਦਿਖਾ ਸਕਦੇ ਹਾਂ ਜੀ।
ਅੱਛਾ ਜੀ।
ਹਾਂ, ਅਤੇ ਆਪਣਾ ਬਾਕੀ ਆ ਥੜੀਆਂ ਤੁਹਾਡੇ ਸਾਹਮਣੇ ਹੀ ਆ ਜੀ, ਹਾਜ਼ਰ ਹੀ ਆ, ਜਿਹੜੀਆਂ ਦੋ ਦੋ ਫੁੱਟ ਅਤੇ ਢਾਈ ਢਾਈ ਫੁੱਟ ਬਾਹਰ ਬਣਾਤੀਆਂ।
ਹੂੰ।
ਅਤੇ ਦੱਸੋ ਜੀ, ਹੁਣ ਅਸੀਂ ਸਾਡਾ ਡੇਅਰੀ ਦਾ ਕੰਮ ਆ, ਜੇ ਅਸੀਂ ਹੁਣ ਇਹ ਧੰਦਾ ਛੱਡਦੇ ਹਾਂ ਤਾਂ ਅਸੀਂ ਹੋਰ ਕਰ ਵੀ ਨਹੀਂ ਕੋਈ ਸਕਦੇ। ਅਤੇ ਇਹੀ ਸਾਡੀ ਤਾਂ ਬੇਨਤੀ ਆ ਜੀ।
ਤੇ ਪ੍ਰਸ਼ਾਸਨ ਕੋਲ ਕਦੀ ਗਏ ਹੋ, ਕਦੀ ਗਲਾਡਾ ਵਾਲੇ ਕੋਲ ਜਾਂ ਕਿਸੇ ਹੋਰ ਕਿਸੇ ਕੋਲ?
ਨਹੀਂ, ਕਿਤੇ ਨਹੀਂ ਗਏ ਜੀ, ਅਸੀਂ ਸਿੱਧੇ ਸਾਦੇ ਬੰਦੇ ਹਾਂ, ਸੱਚ ਬੋਲਣ ਵਾਲੇ, ਮਿਹਨਤ ਕਰਨ ਵਾਲੇ, ਅਸੀਂ ਕਿਸੇ ਕੋਲ ਨਹੀਂ ਗਏ ਪਹਿਲਾਂ ਕਦੇ ਵੀ।
ਹੂੰ। ਹੁਣ ਤੁ
ਤੇ ਗਲੀ ਤੁਹਾਨੂੰ ਵੀਹ ਫੁੱਟ ਹੀ ਲਾਟ ਹੋਈ ਹੈ?
ਹਾਂਜੀ, ਗਲੀ ਪਹਿਲਾਂ ਇਹ ਇਹ ਵੀਹ ਫੁੱਟੀ ਸੀ ਜੀ, ਆਹ ਅਠਾਰਾਂ ਸੀ ਜੀ ਇੱਧਰਲੀ।
ਅੱਛਾ ਜੀ।
ਸਰਪੰਚ ਨਾਲ ਕਦੀ ਗੱਲ ਕੀਤੀ ਤੁਸੀਂ?
ਸਰਪੰਚ ਨਾਲ ਗੱਲ ਕੀਤੀ ਜੀ, ਸਰਪੰਚ ਵੀ ਇਹਨਾਂ ਦੀ ਸਪੋਰਟ ਲੈਂਦਾ ਹੈ ਜੀ।
ਅੱਛਾ, ਯਾਨੀ ਇੱਕ ਤਰਫਾ ਗੱਲ ਹੋ ਰਹੀ ਹੈ।
ਹਾਂ, ਗੱਲ ਤਾਂ ਕਈ ਵਾਰ ਹਾਂ ਗੱਲ ਤਾਂ ਕਈ ਵਾਰ ਕੀਤੀ ਆ, ਇਹਨਾਂ ਕੋਲ ਆਉਂਦਾ ਜਾਂਦਾ, ਇਹਨਾਂ ਦੀ ਸਪੋਰਟ ਲੈਂਦਾ ਹੈ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਇਹੀ ਕਰਦੇ ਹਾਂ, ਬੇਨਤੀ ਕਰਦੇ ਹਾਂ ਜੀ ਅਸੀਂ ਤਾਂ ਬਸ ਸਾਨੂੰ ਗਲੀ ਸਾਫ਼ ਸੁਥਰੀ ਮਿਲੇ, ਜਿਹੜੇ ਟੈਂਕਰ ਮੋੜ 'ਤੇ ਖੜ੍ਹਦੇ ਆ ਉਹ ਨਾ ਖੜ੍ਹਨ, ਕਿਉਂ ਮੋੜ 'ਤੇ ਟਰਾਲੀ ਨੂੰ ਜਗ੍ਹਾ ਜ਼ਿਆਦਾ ਚਾਹੀਦੀ ਹੈ ਜੀ ਟਰੈਕਟਰ ਨੂੰ ਮੁੜਨ ਦੀ, ਅਤੇ ਉਹ ਨਾ ਖੜ੍ਹਨ ਅਤੇ ਸਾਡੇ ਜਿਹੜੇ ਡੰਗਰ ਆ ਉਹ ਯਾਨੀ ਕਿ ਤੂੜੀ ਪੱਠੇ ਖਾ ਸਕਣ ਅਤੇ ਅਸੀਂ ਵੀ ਅੱਗੇ ਧੰਦਾ ਕਰਕੇ ਰੋਟੀ ਖਾ ਸਕੀਏ।
ਵੱਲੋਂ।
ਮੇਰਾ ਨਾਮ ਕਮਲ ਆ, ਮੈਂ ਕੱਕਾ ਪਿੰਡ ਜਗੀਰਪੁਰ ਦੀ ਮੇਰੀ ਸ਼ੋਪ ਆ।
ਕਿਸ ਨਾਮ ਦੀ ਸ਼ੋਪ ਹੈ?
ਮੇਰੀ ਭੰਡਾਰੀ ਸੈਂਟਰੀ ਹਾਰਡਵੇਅਰ।
ਕੀ ਗੱਲ ਹੋਈ ਜਿਹੜਾ ਤੁਹਾਨੂੰ ਮੀਡੀਆ ਅੱਗੇ?
ਦੇਖੋ ਜੀ, ਆਹ ਗੱਲ ਹੈਗੀ ਹੈ ਵੀ ਗੱਲ ਤਾਂ ਚਲੋ ਕਾਫੀ ਦਿਨ ਦੀ ਚੱਲ ਰਹੀ ਹੈ, ਲੇਕਿਨ ਚਲੋ ਅਸੀਂ ਕੋੜਾ ਘੁੱਟ ਪੀਂਦੇ ਸੀ ਵੀ ਕੋਈ ਗੱਲ ਨਹੀਂ, ਵੀ ਗੁਆਂਢ ਮੱਥਾ ਆ, ਵੀ ਕਾਹਨੂੰ ਕਿਸੇ ਨਾਲ ਲੜਨਾ। ਲੇਕਿਨ ਕਈ ਵਾਰੀ ਹੈ ਕਿ ਮੁੱਦੇ ਬਹੁਤ ਜ਼ਿਆਦਾ ਗਰਮ ਹੋ ਜਾਂਦੇ, ਲੇਕਿਨ ਫਿਰ ਵੀ ਅਸੀਂ ਪ੍ਰਸ਼ਾਸਨ ਦੇ ਅੰਡਰ ਰਹਿ ਕੇ ਕੰਮ ਕਰ ਰਹੇ ਹਾਂ। ਸਾਨੂੰ ਦਿੱਕਤ ਪਰੇਸ਼ਾਨੀ ਇਹ ਹੈ ਕਿ ਸਾਡੀ ਜਿਹੜੀ ਗਲੀ ਆ, ਸਾਡੀ ਗਲੀ ਦੇ ਪਿੱਛੇ ਸਾਡਾ ਬਿਜ਼ਨਸ ਆ ਪੱਠਿਆਂ ਦਾ, ਤੂੜੀ ਦਾ। ਮੇਰਾ ਵੀ ਛੋਟਾ ਜਿਹਾ ਗੋਡਾਊਨ ਇੱਕ, ਟੈਂਕੀਆਂ ਟੂੰਕੀਆਂ ਮੈਂ ਰੱਖੀਆਂ। ਜਦੋਂ ਵੀ ਸਾਡੀ ਇੱਥੇ ਤੂੜੀ ਆਉਂਦੀ ਆ ਡੰਗਰਾਂ ਵਾਸਤੇ, ਦੇਖੋ ਜੀ ਡੰਗਰ ਆ, ਡੰਗਰ ਭੁੱਖੇ ਨਾ ਮਰਨ, ਤੂੜੀ ਆਪਾਂ ਪੱਠੇ ਖਵਾਉਂਦੇ ਉਹਨਾਂ ਨੂੰ। ਜਦੋਂ ਵੀ ਤੂੜੀ ਆਉਂਦੀ ਆ ਤਾਂ ਸਾਡੇ ਨਾਲ ਸੈਂਟਰੀ ਡੋਲ ਸੈਂਟਰੀ ਹਾਰਡਵੇਅਰ, ਜਿਨ੍ਹਾਂ ਤੋਂ ਸਾਨੂੰ ਪਿਛਲੇ ਚਾਰ ਸਾਲਾਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ। ਹਮੇਸ਼ਾ ਜਦੋਂ ਵੀ ਟਰਾਲੀ ਆਉਂਦੀ ਆ ਤੂੜੀ ਵਾਲੀ, ਸੱਜੇ ਪਾਸੇ ਟੈਂਕਰ ਲਗਾਤਾ ਪਾਣੀ ਵਾਲਾ, ਖੱਬੇ ਪਾਸੇ ਲਗਾਤਾ, ਚਾਰ ਚਾਰ ਫੁੱਟ ਸ਼ੈੱਡ ਆ ਬਾਹਰ, ਜੋ ਕਿ ਗੈਰ ਕਾਨੂੰਨੀ ਆ, ਬਿਲਕੁਲ ਹੀ ਗੈਰ ਕਾਨੂੰਨੀ ਆ। ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਅਸੀਂ ਬਹੁਤ ਇਹਨਾਂ ਦੀਆਂ ਮਿੰਨਤਾਂ ਤਰਲੇ ਕਰਕੇ ਦੇਖ ਲਈਆਂ। ਅੱਜ ਵੀ ਸਵੇਰੇ ਮਿੰਨਤਾਂ ਕੀਤੀਆਂ ਕਿ ਬਾਬੂ ਜੀ ਥੋੜ੍ਹਾ ਜਿਹਾ ਟੈਂਕਰ ਸਿਰਫ ਦੋ ਮਿੰਟ ਲਈ ਹਟਾ ਲਓ, ਬਾਅਦ 'ਚੋਂ ਤੁਸੀਂ ਲਾ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ। ਅਗਲੇ ਕਹਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ, ਮੈਂ ਇੱਦਾਂ ਹੀ ਆ, ਮੈਂ ਨਹੀਂ ਪਿੱਛੇ ਕਰਨਾ। ਸਿੱਧੀ ਸ਼ਰੇਆਮ ਸਾਨੂੰ ਧਮਕੀ ਆ। ਸਾਨੂੰ ਗੁੰਡਾਗਰਦੀ ਕਰਨੀ ਨਹੀਂ ਆਉਂਦੀ। ਅਸੀਂ ਹੱਥ ਜੋੜਦੇ ਹਾਂ ਪ੍ਰਸ਼ਾਸਨ ਅੱਗੇ, ਮੀਡੀਆ ਅੱਗੇ, ਚਾਹੇ ਕੋਈ ਵੀ ਆ, ਮੋਹਤਬਰ ਬੰਦਾ ਆ, ਅਫਸਰ ਆਦਮੀ ਆ, ਕਿ ਸਾਨੂੰ ਲੜਨਾ ਨਹੀਂ ਆਉਂਦਾ। ਸਾਡੀ ਤੁਸੀਂ ਦੇਖ ਲਓ, ਅਸੀਂ ਮਿਹਨਤ ਕਰਨ ਵਾਲੇ ਬੰਦੇ ਹਾਂ। ਅਸੀਂ ਸਵੇਰੇ ਚਾਰ ਵਜੇ ਉੱਠ ਜਾਂਦੇ ਹਾਂ ਮੱਝਾਂ ਵਾਲੇ ਪਾਸੇ, ਠੀਕ ਹੈ ਜੀ, ਚਾਰ ਵਜੇ ਉੱਠਦੇ ਹਾਂ ਅਸੀਂ, ਸ਼ਾਮ ਨੂੰ ਜਾਂਦੇ ਹਾਂ ਆਪਣੇ ਘਰਾਂ ਨੂੰ ਸੱਤ ਜਾਂ ਅੱਠ ਵਜੇ। ਮਿੱਟੀ ਨਾਲ ਮਿੱਟੀ ਹੁੰਦੇ ਹਾਂ। ਵੀ ਗਲੀ ਨੂੰ ਲੈ ਕੇ ਪਰੇਸ਼ਾਨੀ ਇਹ ਹੈ ਵੀ ਵੀ ਅਸੀਂ ਸਾਡੀ ਜਿਹੜੀ ਗਲੀ ਉਹ ਰੋਕ ਦਿੰਦੇ ਆ, ਥੜੇ ਬਣਾਉਂਦੇ ਆ ਜੀ, ਦੋ ਦੋ ਫੁੱਟ ਥੜੇ ਇੱਧਰ ਆ, ਦੋ ਦੋ ਫੁੱਟ ਥੜੇ ਉੱਧਰ ਆ।
ਹੁਣ ਗਲੀ ਨੂੰ ਲੈ ਕੇ ਕੀ ਪਰੇਸ਼ਾਨੀ ਆ?
ਕੱਲ੍ਹ ਨੂੰ ਸਾਡੀ ਟਰਾਲੀ ਆਉਣੀ ਨਹੀਂ ਜੀ, ਦੱਸੋ ਅਸੀਂ ਕਿੱਥੇ ਜਾਈਏ? ਸਾਡੀ ਇਹੀ ਮੰਗ ਆ, ਜੇ ਅਸੀਂ ਗਲਤ ਹਾਂ ਤੁਸੀਂ ਸਾਨੂੰ ਦੱਸੋ ਵੀ ਤੁਹਾਡੀ ਗਲਤੀ ਇਹ ਆ। ਵੀ ਜੇ ਵਿਰੋਧੀ ਟੀਮ ਜੇ ਜਿਹੜੇ ਸਾਨੂੰ ਪਰੇਸ਼ਾਨ ਕਰ ਰਹੇ ਆ, ਜੇ ਉਹ ਗਲਤ ਹੈਗੇ ਤਾਂ ਅਸੀਂ ਹੱਥ ਜੋੜ ਕੇ ਅਫਸਰ ਸਾਹਿਬਾਨਾਂ ਅੱਗੇ ਬੇਨਤੀ ਕਰਦੇ ਆ ਵੀ ਉਹਨਾਂ 'ਤੇ।
ਰਜਿਸਟਰੀਆਂ ਮੁਤਾਬਕ ਗਲੀ ਵੀ ਕਿੰਨੀ ਚੌੜੀ ਹੈਗੀ ਹੈ?
ਦੇਖੋ ਜੀ, ਜਿਹੜੀ ਰਜਿਸਟਰੀ ਆ, ਮੇਨ ਜਿਹੜੀ ਗਲੀ ਜਿਹੜੀ ਸੜਕ ਤੋਂ ਰੋਡ ਤੋਂ ਅੰਦਰ ਉਤਰਦੀ ਆ, ਉਹ ਹੈਗੀ ਵੀਹ ਫੁੱਟਾ, ਲੇਕਿਨ ਦੇਖਿਆ ਜਾਵੇ ਤਾਂ ਹੁਣ ਨਾਪ ਲਿਆ ਜਾਵੇ ਤਾਂ ਉਹ ਅਠਾਰਾਂ ਫੁੱਟਾ ਆ। ਅਸੀਂ ਡੀਲਰ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਰਜਿਸਟਰੀਆਂ ਲੱਭ ਕੇ ਇਸ 'ਤੇ ਵੀ ਅਸੀਂ ਤੁਰੰਤ ਕਾਰਵਾਈ ਕਰਾਂਗੇ। ਤਾਂ ਮੇਰੀ ਇਹੀ ਮੰਗ ਹੈ ਪ੍ਰਸ਼ਾਸਨ ਅੱਗੇ, ਮੀਡੀਆ ਹੈ ਤੁਹਾਡੇ ਅੱਗੇ ਮੰਗ ਹੈ ਵੀ ਸਾਡੀ ਜਿਹੜੀ ਆਵਾਜ਼ ਆ ਪ੍ਰਸ਼ਾਸਨ ਅੱਗੇ ਪਹੁੰਚਾਵੇ, ਵੀ ਸਾਨੂੰ ਜਿਹੜਾ ਜਲਦੀ ਜਲਦੀ ਇਨਸਾਫ ਮਿਲੇ।
ਉਹਨਾਂ ਦਾ ਇੱਕ ਕਹਿਣਾ ਆ ਕਿ ਤੁਹਾਡੇ ਵੱਲੋਂ ਜਿਹੜਾ ਨਾਲੇ ਦਾ ਆਪਣਾ ਡੈਰੀਆਂ ਦਾ ਤੇ ਗੋਹੇ ਵਾਲਾ ਪਾਣੀ ਆ, ਉਹ ਤੁਹਾਡੇ ਵੱਲੋਂ ਨਾਲੇ ਵਿੱਚ ਸਿੱਟਿਆ ਜਾ ਰਿਹਾ ਵਾ।
ਹਾਂਜੀ ਸਰ, ਨਾਲੇ ਵਿੱਚ ਤਾਂ ਕੁਛ ਨਹੀਂ ਹੈਗਾ, ਨਾਲਾ ਆ, ਨਾਲੇ ਦੇ ਵਿੱਚ ਸਾਫ਼ ਪਾਣੀ ਜਾਂਦਾ, ਪਸ਼ੂ ਪਸ਼ੂ ਜਿਹੜੇ ਆ ਵੀ ਨਵਾਉਂਦੇ ਆ। ਬਾਕੀ ਹੋਰ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਜਿਹੜਾ ਗੋਹਾ ਆ, ਗੋਹਾ ਬਾਹਰ ਹੀ ਜਾਂਦਾ ਰੇਹੜੇ 'ਤੇ, ਟਰਾਲੀ ਦੇ ਬਾਹਰ ਹੀ ਜਾਂਦਾ ਆ, ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਉਹਦੇ ਵਿੱਚ ਸੁੱਟਦੇ ਹਾਂ, ਇਹ ਗਲਤ ਹੈ ਬਿਲਕੁਲ।
ਅੱਛਾ ਜੀ, ਠੀਕ ਹੈ।
ਚਮਕੌਰ ਸਿੰਘ ਜੀ।
ਇਹ ਕੀ ਦਿੱਕਤ ਆਈ ਹੈ ਤੁਹਾਨੂੰ?
ਦਿੱਕਤ ਜੀ ਪਰੇਸ਼ਾਨੀ, ਟੈਂਕਰ ਲੱਗਿਆ ਸੀਗਾ, ਨਹੀਂ ਗੱਡੀ ਸਾਡੀ ਅੱਠ ਵਜੇ ਨੂੰ ਖਾਲੀ ਹੋਣੀ ਸੀਗੀ ਜੀ।
ਅੱਛਾ ਜੀ।
ਦੁਬਾਰਾ ਅਸੀਂ ਉੱਥੇ ਪਰੇ ਜਾ ਕੇ ਪਲਾਟ ਦੇ ਵਿੱਚ ਖਾਲੀ ਕਰੀ ਗੱਡੀ, ਉੱਥੋਂ ਦੁਬਾਰਾ ਡਾਊਨਲੋਡ ਤਿੰਨ ਗੇਅਰ ਕਰਕੇ ਹੁਣ ਨਿਬੜਿਆ ਜੀ ਕੰਮ ਸਾਡਾ।
ਪਹਿਲਾਂ ਕਿੱਥੇ ਖਾਲੀ ਇੱਥੇ ਲਾਏ ਸੀ, ਕੀ ਕਹਿੰਦੇ ਸੀ ਉਹ ਟ- ਟੈਂਕਰ ਵਾਲੇ?
ਟੈਂਕਰ ਵਾਲੇ ਕਹਿੰਦੇ ਹੋਣਾ ਨਹੀਂ, ਇਹ 'ਚ ਹਵਾ ਨਹੀਂ ਹੈਗੀ ਜੀ, ਟਾਇਰ 'ਚ ਹਵਾ ਕੱਢੀ ਪਈ ਆ।
ਅੱਛਾ ਜੀ। ਅੱਛਾ ਜੀ।
ਇੱਦਾਂ ਪਰੇਸ਼ਾਨੀ ਸਾਨੂੰ ਆਈ ਆ ਜੀ, ਹੁਣ ਤੱਕ ਵਿਹਲੇ ਮਸਾਂ ਹੋਇਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਰਸਤਾ ਸਭ ਸਹੀ ਹੋਵੇ ਜੀ, ਗੱਡੀ ਉਰੇ ਆਉਂਦੀ ਹੋਵੇ। ਉਹ ਵਾਈਡਨ ਨੇ ਵੱਧ ਰਹੇ ਨੇ, ਚਾਦਰਾਂ ਨੇ ਜੀ, ਉਹਦੇ ਵਿੱਚ ਗੱਡੀ ਫਸਦੀ ਆ, ਦਿੱਕਤ ਆਉਂਦੀ ਆ।
ਹੂੰ।
ਜੇ ਕੋਈ ਮਾੜੀ ਲੱਗ ਗਈ, ਟੱਚ ਹੋ ਗਈ, ਦੁਬਾਰਾ ਨੁਕਸਾਨ ਦੇਣਾ ਸਾਨੂੰ, ਹਜ਼ਾਰ ਰੁਪਈਆ ਸਾਨੂੰ ਦਿਹਾੜੀ ਦਾ ਬਚਦਾ ਜੀ।
ਇੱਦਾਂ ਕਰਕੇ ਪਰੇਸ਼ਾਨੀ ਬਹੁਤ ਆ ਰਹੀ ਜੀ। ਸਾਨੂੰ ਬਾਬੂ ਘੱਲਦੇ ਆ ਜੀ ਲੁਧਿਆਣੇ ਤੋਂ ਆੜ੍ਹਤੀਏ, ਡੇਲੀ ਹਰ ਇੱਕ ਜਗ੍ਹਾ ਜਾਣਾ ਪੈਂਦਾ, ਕਿਸੇ ਹੋਰ ਡੇਅਰੀ 'ਤੇ, ਕਿਸੇ ਹੋਰ 'ਤੇ। ਇੱਦਾਂ ਕਰਕੇ ਪਰੇਸ਼ਾਨੀ ਸਾਡਾ ਹੁਣ ਖਹਿੜਾ ਛੁੱਟਿਆ ਜੀ।
ਅੱਗੇ ਵੀ ਉਰੇ ਆਏ ਹੋ ਕਦੇ ਪਹਿਲਾਂ ਤੁਸੀਂ?
ਨਹੀਂ, ਸਾਨੂੰ ਡੇਲੀ ਡੇਲੀ ਬਾਬੂ ਨਵੇਂ ਸਿਰੇ ਘੱਲਦੇ ਆ ਜੀ।
ਨਵੇਂ
ਹਾਂਜੀ ਹਾਂਜੀ, ਕਦੇ ਅੱਗੇ ਵੀ ਆਏ ਆਪਾਂ, ਬਹੁਤ ਗੇੜੇ ਲੱਭਦੇ ਰਹੇ ਹਾਂ ਜੀ।
ਤੇ ਪਹਿਲਾਂ
ਮੇਰਾ ਨਾਂ ਜੋਗਿੰਦਰਪਾਲ ਆ ਜੀ।
ਤੇ ਕੀ ਗੱਲ ਕੀ ਹੋਈ ਹੈ ਜਿਹੜਾ?
ਗੱਲ ਜੀ ਆ ਪਿੱਛੇ ਦੋ ਡੈਰੀਆਂ ਵਾ ਤੇ ਇੱਕ ਢਾਲ ਆ ਤੂੜੀ ਵਾਲਾ, ਉੱਥੇ ਓਵਰਲੋਡ ਗੱਡੀਆਂ ਜਾਣੀ ਕਿ ਟਰਾਲੇ ਵੱਡੇ ਵੱਡੇ ਜਿਹੜੇ ਆ ਉਹ ਆਉਂਦੇ ਆ ਤੇ ਉਹ ਲੰਘਦੇ ਨਹੀਂ ਹੈਗੇ, ਉਹ ਨੁਕਸਾਨ ਕਰਦੇ ਆ।
ਹਾਂਜੀ।
ਅੱਗੇ ਵੀ ਸਾਡੀ ਇੱਕ ਦੋ ਵਾਰੀ ਕੰਧ ਢਾਤੀ ਉਹਨਾਂ ਨੇ, ਤੇ ਜੇ ਉਹਨਾਂ ਨੂੰ ਕਹਿੰਦੇ ਆ ਤਾਂ ਬਦਤਮੀਜ਼ੀ ਦੇ ਨਾਲ ਗਾਲਾਂ ਕੱਢਦੇ ਆ ਪੰਜ ਸੱਤ ਜਣੇ। ਅੱਗੇ ਮੈਨੂੰ ਇੱਕ ਦਿਨ ਉਹਨਾਂ ਨੇ ਹੱਥੋਂ ਪਾਈ ਵੀ ਮੇਰੇ ਨਾਲ ਹੋਏ। ਮੈਂ ਦਰਖਾਸਤ ਦਿੱਤੀ ਕਿ ਫਿਰ ਉਹਨਾਂ ਨੇ ਮਾਫੀ ਮੰਗ ਕੇ ਤੇ ਕਹਿੰਦੇ ਜੀ ਅਸੀਂ ਗਾਂਹ ਨਹੀਂ ਕਰਦੇ ਤੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਕਰਾਂਗੇ, ਤੇ ਦਸ ਗਿਆਰਾਂ ਵਜੇ ਤੱਕ ਇਹ ਸਾਰੀ ਗਲੀ ਬਲੌਕ ਕਰ ਦਿੰਦੇ ਆ। ਸਾਰੇ ਮੁਹੱਲੇ ਨੂੰ ਕਿਸੇ ਨੂੰ ਲੰਘਣ ਨੂੰ ਰਾਹ ਨਹੀਂ ਹੁੰਦਾ ਹੈਗਾ, ਹੋਰ ਕੋਈ ਗਲੀ ਨਹੀਂ ਹੈਗੀ, ਇਹੀ ਮੇਨ ਗਲੀ ਆ। ਤੇ ਗੋਹਾ ਵੀ ਇਹ ਸਿੱਟਦੇ ਉੱਧਰ ਨਾਲੇ ਪਿੱਛੇ ਨਾਲਾ ਵਾ, ਉਹਦੇ ਵਿੱਚ ਪਾਣੀ ਅੱਗੇ ਸੁੱਕਦਾ ਹੁੰਦਾ ਸੀਗਾ, ਹੁਣ ਉਹ ਪਾਣੀ ਨਹੀਂ ਸੁੱਕਦਾ ਗੋਹੇ ਦੇ ਕਰਕੇ। ਤੇ ਇਸ ਕਰਕੇ ਸਾਨੂੰ ਜ਼ਿਆਦਾ ਇਹ ਪ੍ਰੋਬਲਮ ਆ। ਜਦੋਂ ਇਹਨਾਂ ਨੂੰ ਕਹਿੰਦੇ ਆ, ਅੱਠ ਦਸ ਜਣੇ ਹੈਗੇ ਆ, ਸਾਡੇ ਗਲ ਪੈਂਦੇ ਆ ਜੀ। ਸਾਡੀ ਦੁਕਾਨਦਾਰੀ ਆ, ਸਾਡੇ ਜਿਹੜੀ ਜਦੋਂ ਹਵਾ ਚੱਲਦੀ ਆ ਜਾਂ ਮਾੜੀ ਮੋਟੀ ਹਨੇਰੀ ਆਉਂਦੀ ਆ, ਸਾਡੇ ਸਾਰੇ ਤੂੜੀ ਭਰ ਜਾਂਦੀ ਆ। ਆਂਢੀ ਗੁਆਂਢੀ ਵੀ ਆ, ਉਹ ਵਿਚਾਰੇ ਗਰੀਬ ਬੰਦੇ ਨੇ, ਉਹ ਡਰਦੇ ਨੇ। ਉਹ ਜਦੋਂ ਇਹ ਪੱਲੀ ਖੋਲ੍ਹਦੇ ਆ ਉਦੋਂ ਫਿਰ ਉਹਦਾ ਜਿਹੜਾ ਤੂੜੀ ਦਾ ਘੱਟਾ ਹੁੰਦਾ ਉਹ ਜ਼ਿਆਦਾ ਬਹੁਤ ਜ਼ਿਆਦਾ ਜਾ ਕੇ ਪੈਂਦਾ, ਨਾਲੇ ਕੱਪੜਿਆਂ 'ਤੇ ਪੈ ਜਾਂਦਾ। ਕੱਪੜੇ ਬਾਹਰ ਸੁੱਕਣੇ ਪਾਏ ਹੁੰਦੇ ਆ ਧੋਤੇ ਹੋਏ, ਤੇ ਉਹ ਜਦੋਂ ਕੱਪੜੇ ਪਾਉਂਦੇ ਆ ਫਿਰ ਖੁਰਕ ਹੁੰਦੀ ਆ, ਬੁਰਾ ਹਾਲ ਹੁੰਦੀ ਆ।
ਤੇ ਜੇ ਜਿਹੜੇ ਡੈਰੀ ਹੈਗੀ ਹੈ, ਡੈਰੀ ਰਿਹਾਇਸ਼ੀ ਏਰੀਏ 'ਚ ਕਿਵੇਂ ਖੋਲ੍ਹੀ ਗਈ ਇਹਨਾਂ ਵੱਲੋਂ?
ਇਹ ਜੀ ਰਿਹਾਇਸ਼ੀ ਏਰੀਏ ਦੇ ਵਿੱਚ ਆ ਬਸ। ਇਹ ਪਹਿਲਾਂ ਖੁੱਲ੍ਹੀ ਸੀਗੀ, ਇਹ ਅੱਜ ਤੋਂ ਦੋ ਕੁ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ। ਉਦੋਂ ਇੱਥੇ ਕੋਈ ਇੰਨੀ ਆਬਾਦੀ ਨਹੀਂ ਸੀਗੀ, ਕੋਈ ਕੁਛ ਨਹੀਂ ਸੀਗਾ। ਹੁਣ ਇਹਨਾਂ ਨੂੰ ਕਹਿੰਦੇ ਆ ਤੇ ਇਹ ਲੜਾਈ ਕਰਨ ਨੂੰ ਪੈਂਦੇ ਆ ਸਾਡੇ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ, ਇੱਕ ਤਾਂ ਇਹ ਡੈਰੀਆਂ ਚੱਕੀਆਂ ਜਾਣ ਤੇ ਇੱਕ ਜਿਹੜੀ ਆ ਤੂੜੀ ਆ ਜਿਹੜੀ ਸਾ- ਲੋਕਾਂ ਦੇ ਘਰਾਂ 'ਚ ਵੀ ਜਾਂਦੀ ਆ, ਸਾਡੇ ਵੀ ਆਉਂਦੀ ਆ, ਵੀ ਇਹ ਜਿਹੜੀ ਤੂੜੀ ਆ ਜਿਹੜੀ ਬਾਡੀ ਦੇ ਅੰਦਰ ਅੰਦਰ ਜਿਹੜੀ ਥੋੜ੍ਹੀ ਬਹੁਤੀ ਆਪਣੇ ਗੁਜ਼ਾਰੇ ਜੋਗੀ ਇਹ ਚਲਾਉਣ। ਪਰ ਇਹਨਾਂ ਨੇ ਜਿੱਦਾਂ ਵੱਡਾ ਬਿਜ਼ਨਸ ਬਣਾਇਆ, ਜਿਹੜੀਆਂ ਓਵਰਲੋਡ ਜਿੱਦਾਂ ਆਪਣੇ ਵੱਡੀਆਂ ਗੱਡੀਆਂ ਟਰਾਲੇ ਆਉਂਦੇ ਆ ਬਾਹਰੋਂ, ਆਪਣੇ ਇੱਧਰੋਂ ਮਲੇਰਕੋਟਲੇ ਤੋਂ ਆਉਂਦੀਆਂ ਨੇ, ਉਹ ਵੱਡੇ ਸਾਰੇ ਉਹ ਰਾਤ ਨੂੰ ਚੱਲਦੇ ਆ, ਉਹ ਮੁੜ ਕੇ ਇੱਥੇ ਆ ਕੇ ਲੰਘਣ ਨੂੰ ਥਾਂ ਹੈ ਨਹੀਂ ਗਾ, ਸਾਡੀਆਂ ਕੰਧਾਂ ਵੀ ਢਾਉਂਦੇ ਆ, ਤੇ ਉਹ ਜੇ ਉਹਨਾਂ ਨੂੰ ਕਹਿੰਦੇ ਤਾਂ ਸਾਡੇ ਨਾਲ ਬਦਤਮੀਜ਼ੀ ਕਰਦੇ ਆ।
ਇਹ ਸਰਕਾਰ ਵੱਲੋਂ ਕਿਹਾ ਸੀਗਾ ਜਿਹੜੀ ਵੱਡੀਆਂ ਗੱਡੀਆਂ ਹੈਗੀਆਂ ਇਹ ਰਾਤ ਨੂੰ ਹੀ ਚਲਾਈਆਂ ਜਾਣ, ਤੇ ਦਿਨੇ ਕਿਉਂ ਲੈ ਕੇ ਆਉਂਦੇ ਆ?
ਇਹ ਤਾਂ ਜੀ ਫਿਰ ਹੁਣ ਧੱਕਾ ਕਰਦੇ ਆ ਸਾਡੇ ਨਾਲ ਵੀ, ਤੇ ਜਿੱਦਾਂ ਹੁਣ ਜਿਹੜੇ ਤਾਂ ਉੱਥੋਂ ਜਿੱਦਾਂ ਲੈ ਕੇ ਆਉਂਦੇ ਆ, ਉਹ ਤਾਂ ਹੁਣ ਸਰਕਾਰ ਦੇਖੂਗੀ ਜਿਹੜੇ ਮੇਨ ਰੋਡਾਂ 'ਤੇ ਹੈਗੀਆਂ। ਜਿੱਦਾਂ ਹੁਣ ਸਾਡੀ ਛੋਟੀ ਗਲੀ ਆ, ਸਾਨੂੰ ਇਹ ਪਰੇਸ਼ਾਨ ਜ਼ਿਆਦਾ ਕਰਦੇ ਆ, ਗਲੀ ਬੰਦ ਹੋ ਜਾਂਦੀ। ਛੋਟੀ ਗਲੀ ਆ ਵੀਹ ਫੁੱਟੀ ਤੋਂ ਉਹਦਾ ਤਾਂ ਖਲਾਰ ਹੀ ਘੱਟੋ ਘੱਟ ਤੀਹ ਫੁੱਟ ਦਾ ਹੁੰਦਾ ਉਹਦਾ, ਇੰਨੀ ਉਹ ਓਵਰਲੋਡ ਹੁੰਦੀ ਆ।
ਤੁਹਾਡੇ ਕੋਲ ਜਿਹੜੀ ਉਹ ਆਉਂਦੀ ਹੈ ਗੱਡੀ, ਉਹਦੀ ਕੋਈ ਵੀਡੀਓ ਵਗੈਰਾ ਹੈਗੀ ਉਹਦੀ?
ਹਾਂਜੀ, ਸਾਡੇ ਕੋਲ ਵੀਡੀਓ ਹੈਗੀਆਂ, ਸਾਡੇ ਕੋਲ ਕੰਧਾਂ ਢਾਉਂਦੀਆਂ ਦੀ ਵੀ ਵੀਡੀਓ ਹੈਗੀਆਂ ਸਾਡੇ ਕੋਲ।
ਮਿਲ ਜੇ ਮਿਲ ਜੂਗੇ ਸਾਨੂੰ?
ਹਾਂਜੀ, ਮਿਲ ਜਾਣਗੀਆਂ ਜੀ।
ਧੰਨਵਾਦ। ਕੀ ਗੱਲ ਹੋਈ ਇਹਦੇ?
ਭਾਜੀ ਕੁਛ ਨਹੀਂ ਹੈ, ਜਿਸ ਟਾਈਮ ਆਈਦਾ ਜਾਈਦਾ ਵੀ ਤੂੜੀ ਵਗੈਰਾ ਬਹੁਤ ਜ਼ਿਆਦਾ ਹੁੰਦੀ ਹੈ, ਮੁਸ਼ਕਿਲ ਹੋ ਜਾਂਦੀ ਹੈ। ਜਦੋਂ ਆਉਂਦੀ ਜਾਂਦੀ ਤੇ ਬੁਰਾ ਹਾਲ ਹੋ ਜਾਂਦਾ, ਪੂਰਾ ਭਰ ਜਾਂਦਾ ਵੀ ਕਹਿ ਨਹੀਂ।
ਕਿੰਨੀਆਂ ਕਿਹੜੀ ਗੱਡੀ ਆਉਂਦੀ ਤੂੜੀ ਦੀ ਜਿਹੜੀ?
ਹਾਂ, ਵੱਡਾ ਟਰਾਲਾ ਹੀ ਆਉਂਦਾ ਭਾਜੀ।
ਅੱਛਾ ਜੀ।
ਹਾਂਜੀ ਭਾਜੀ, ਕਹਿ ਵੀ ਨਹੀਂ ਸਕਦੇ ਅੱਗੇ ਉਹ ਤਾਂ ਅੱਗੇ ਇਹਨਾਂ ਨੇ ਕਿਹਾ ਸੀ ਵੀ ਇੱਥੋਂ ਵੇਚ ਦਿਓ ਮਕਾਨ, ਤੋਂ ਜਿਹਨੂੰ ਦਿੱਕਤ ਹੈ ਵੇਚ ਦਿਓ। ਭਾਜੀ ਕਿਉਂ ਵੇਚੀਏ, ਹੈ ਕਿ ਨਹੀਂ ਹੈ? ਤੁਹਾਨੂੰ ਪਤਾ ਹੈ ਬਾਰ ਬਾਰ ਚੀਜ਼ ਥੋੜ੍ਹੀ ਬਣਦੀ ਹੈ।
ਅੱਛਾ ਜੀ।
ਇਸ ਕਰਕੇ ਭਾਜੀ ਮੁਸ਼ਕਿਲ ਹੈ।
ਕਿਹਨੇ ਕਿਹਾ ਸੀ ਮਕਾਨ ਵੇਚ ਦਿਓ?
ਉਹ ਮੁੰਡਾ ਇਹਨਾਂ ਦਾ ਕਹਿ ਰਿਹਾ ਸੀ, ਬੇਟਾ ਇਹਨਾਂ ਦਾ।
ਅੱਛਾ ਜੀ। ਜੇ ਤੁਹਾਨੂੰ ਦਿੱਕਤ ਹੈ ਤਾਂ ਮਕਾਨ ਵੇਚ ਦਿਓ।
ਹਾਂਜੀ, ਤੋ ਭਾਜੀ ਹੁਣ ਇੱਥੋਂ ਕਿੱਥੋਂ ਜਾਈਏ, ਹੈ ਕਿ ਨਹੀਂ ਹੈ?
ਅੱਛਾ ਜੀ।
ਤੁਹਾਨੂੰ ਪਤਾ ਚੀਜ਼ ਬਾਰ-ਬਾਰ ਥੋੜ੍ਹੀ ਬਣਦੀ।
ਤੁਸੀਂ ਕਿਸੇ ਕਿਸੇ ਅਫਸਰ ਨਾਲ ਜਾਂ ਕਿਸੇ ਹੋਰ ਮੋਹਤਬਰ ਬੰਦੇ ਨਾਲ ਗੱਲ ਕੀਤੀ ਕਦੀ?
ਨਹੀਂ ਭਾਜੀ, ਅਸੀਂ ਤਾਂ ਹਲੇ ਕਿਸੇ ਨੇ ਕਿਹਾ ਸੀ, ਇੱਕ ਦੋ ਵਾਰ ਸਰਪੰਚ ਨੂੰ ਵੀ ਕਿਹਾ ਸੀ ਇੱਦਾਂ ਇੱਦਾਂ ਕਿਹਾ, ਫਿਰ ਉਹਨਾਂ ਨੇ ਡਾਂਟਿਆ ਸੀ ਵੀ ਇੱਦਾਂ ਤੁਹਾਨੂੰ ਕੀ ਕਹਿਣ ਦੀ ਲੋੜ ਹੈਗੀ ਹੈ, ਇਸ ਕਰਕੇ ਭਾਜੀ।
ਹੁਣ ਕੀ ਮੰਗ ਕਰਦੇ ਹੋ ਜੀ?
ਹੁਣ ਮੰਗ ਕੀ ਕਰਦੇ ਭਾਜੀ, ਥੋੜ੍ਹਾ ਆਪਣਾ ਧਿਆਨ ਨਾ ਕਰਨ, ਹੋਰ ਕੀ ਹੈ, ਹੈ ਕਿ ਨਹੀਂ? ਇੱਦਾਂ ਦਾ ਕੰਮ ਨਾ ਕਰਨ ਜਿਹੜੀ ਉੱਡੇ ਇੱਧਰ ਉੱਧਰ ਫੈਲੇ ਬਸ।
ਇੱਕ ਜਿਹੜਾ ਇਹਨਾਂ ਦਾ ਆਪਣਾ ਗੋਹਾ ਆ, ਇਹ
ਹਾਂਜੀ, ਉਹ ਤਾਂ ਨਾਲੇ 'ਚ ਹੀ ਜਾਂਦਾ ਭਾਜੀ, ਤੁਹਾਨੂੰ ਪਤਾ ਇੱਥੇ ਤਾਂ ਕਦੇ ਦੇਖਿਆ ਨਹੀਂ ਅਸੀਂ ਜਾਂਦੇ ਹੋਏ।
ਤੁਸੀਂ ਕਦੀ ਨਹੀਂ ਦੇਖਿਆ?
ਨਹੀਂ।